ਵੀ ਇੱਕ ਪਾਸੇ ਬਾਬਾ ਬੋਹੜ ਕਹਿੰਦੇ ਆ ਭੱਲਭੱਦਰ ਸਿੰਘ ਦੁੱਗਲ ਨੂੰ, ਉਹਨਾਂ ਦੇ ਨੂੰਹ ਦੂਜੇ ਇਲੈਕਸ਼ਨ ਲੜ ਰਹੇ ਆ, ਨੀਤੂ ਦੁੱਗਲ, ਤੇ ਤੁਸੀਂ ਫਸਟ ਟਾਈਮ ਪਹਾੜਾਂ ਨਾਲ ਮੱਥਾ ਲਾਉਣਾ ਆਉਂਦਾ ਤੁਹਾਨੂੰ?
ਕੋਈ ਚਿੰਤਾ ਨਹੀਂ, ਇਹ ਬਾਬਾ ਬੋਹੜ ਦੀਆਂ ਧੱਜੀਆਂ ਤੁਹਾਨੂੰ ਉੱਡਦੀਆਂ ਦਿਖਾਵਾਂਗੇ। ਇਹ ਬੋਹੜਾਂ ਵਾਲੇ ਹੁਣ ਖਾਲੀ ਹੋ ਗਈਆਂ, ਖੋਖਲੇ ਹੋ ਚੁੱਕੇ ਆ। ਇਹ ਫੋਕੀਆਂ ਫੜਾਂ ਮਾਰਨ ਵਾਲੇ ਆ। ਇਹ ਸੀਮਿੰਟ ਦੀ ਦੁਕਾਨ ਆ ਜੀ। ਇਹਨਾਂ ਕੋਲ ਕੋਈ ਬੰਦਾ, ਇੱਕ ਬੰਦਾ ਸਿੰਪਲ ਸਾਦਗੀ ਵਾਲਾ ਬੰਦਾ ਮਿਹਨਤ ਦੀ ਕਮਾਈ ਕਰਕੇ ਆਪਣੀ ਘਰ ਬਣਾਉਣਾ ਚਾਹੁੰਦਾ। ਇਹਨਾਂ ਨੇ ਕੰਮ ਕੀ ਫੜਿਆ ਵਾ, ਜੋ ਬਣਾਉਂਦਾ ਪਿਆ ਵਾ। ਇਹਨਾਂ ਨੇ ਸਵੇਰੇ 5:30 ਵਜੇ ਦੁਨੀਆ ਸੁੱਤੀ ਹੁੰਦੀ ਆ, ਇਹਨਾਂ ਨੇ ਸਕੂਟਰ ਚੱਕਣਾ, ਗੇੜੇ ਮਾਰਨੇ ਸ਼ੁਰੂ ਕਰ ਦੇਣੇ ਕਿ ਕਿਹਦਾ ਘਰ ਬਣਦਾ ਪਿਆ। ਘਰ ਬਣਦਾ ਦੇਖ ਕੇ ਕਿਸੇ ਬੰਦੇ ਨੂੰ ਭੇਜ ਦੇਣਾ ਕਿ ਤੁਸੀਂ ਜੀ ਇਹਨਾਂ ਦੀ ਦੁਕਾਨ ਤੋਂ ਜਾ ਕੇ ਸੀਮਿੰਟ ਸਰੀਆ ਲੈ ਲਓ। ਅਗਰ ਉਹਨੇ ਸੀਮਿੰਟ ਸਰੀਆ ਨਹੀਂ ਲਿੱਤਾ, ਉਹਦੀ ਸ਼ਿਕਾਇਤ ਹੋ ਜਾਣੀ ਕਮੇਟੀ ਘਰ। ਕਮੇਟੀ ਘਰ ਵਾਲੇ ਆ ਜਾਣੇ ਆ ਜੀ। ਕਮੇਟੀ ਘਰ ਵਾਲੇ, ਮੈਂ ਹਜੇ ਮੇਰੇ ਕੋਲ ਟਾਈਮ ਨਿਕਲ ਲੈਣ ਦਿਓ, ਵਿਦ ਪ੍ਰੂਫ ਗੱਲ ਕਰੂੰਗਾ। ਵਿਦਆਊਟ ਸਰਕਾਰ ਹੋਣ ਦੇ ਬਾਵਜੂਦ ਉੱਥੇ ਜਾ ਕੇ ਚਾਹ ਪੀਣੀ ਅਫਸਰਾਂ ਨਾਲ, ਉਹਨਾਂ ਨੂੰ ਦਬਕੇ ਮਾਰਨੇ, ਉਹਦੇ ਕਰਕੇ ਲੋਕੀ ਡਰ ਜਾਂਦੇ ਕਿ ਯਾਰ ਲੈ ਲਾ ਯਾਰ, ਇਹਦੇ ਕੋਲ ਚਾਰ ਬੋਰੀਆਂ ਲੈ ਲਾ। ਗਰੀਬ ਬੰਦਾ ਕੀ ਸੋਚਦਾ ਕਿ ਮੈਂ ਸੀਮਿੰਟ ਲੈ ਲਵਾਂ ਯਾਰ, ਮੇਰਾ ਘਰ ਬਣ ਜਾਊਗਾ, ਮੇਰਾ ਸਰੀਆ ਲੈ ਲਾ ਯਾਰ। ਸਰੀਆ ਸੀਮਿੰਟ ਵੇਚ ਕੇ ਲੱਖ 1.5 ਲੱਖ ਕਮਾ ਕੇ ਉਹ ਤੋਂ ਬਾਅਦ ਵਧੀਆ ਤਰੀਕੇ ਨਾਲ ਉਹਦੀ ਸ਼ਿਕਾਇਤ ਕਰਨੀ ਆ। ਹਜੇ ਆਹ ਘਰ ਨਿਕਲਿਆ, ਪਿੱਛੇ ਨਿਕਲਿਆ ਜੀ ਆਹ। ਇਹ ਦੁੱਗਲ ਪਰਿਵਾਰ ਦਾ ਵਾ ਜੀ। ਇਹਦਾ ਸੀਮਿੰਟ ਸਰੀਆ ਵੇਚ ਕੇ ਜਦੋਂ ਇਹਦਾ ਐਂਡ ਤੇ ਕੰਮ ਆ ਗਿਆ, ਇਹਦੀ ਸ਼ਿਕਾਇਤ ਕਰ। ਮੇਰੀ ਧੌਣ 'ਚ ਸਰੀਆ ਨਹੀਂ ਅੜਿਆ ਹੋਇਆ ਕਿ ਚਲ ਗਏ ਜੀ, ਸ਼ਿਕਾਇਤ ਕਰਤੀ ਐਂ ਦੀ ਆ, ਕਿਸੇ ਦਾ ਘਰ ਬਣਦਾ ਪਿਆ ਤੇ ਮੈਂ ਸ਼ਿਕਾਇਤ ਕਰਾਂ, ਸੀਮਿੰਟ ਸਰੀਆ ਮੇਰੇ ਤੋਂ ਲਓਗੇ ਤੇ ਤਾਂ ਕੋਈ ਕਮੇਟੀ ਵਾਲਾ ਨਹੀਂ ਆਊਗਾ। ਇਹਨਾਂ ਨੇ ਪਾਇਆ ਜੀ, ਸਲੋਗਨ ਪਾਇਆ ਵਾ ਕਿ ਨਵਾਂ 9 ਦਿਨ, ਪੁਰਾਣਾ 100 ਦਿਨ। ਇਹ 100 ਦਿਨ ਤੋਂ ਦੁਨੀਆ ਇੰਨੀ ਕੁ ਅੱਕ ਚੁੱਕੀ ਆ ਨਾ ਕਿ ਪਰਿਵਾਰਵਾਦ ਤੋਂ ਬਹੁਤ ਅੱਕ ਚੁੱਕੀ ਆ। ਲੋਕੀ ਹੁਣ ਤਹੱਈਆ ਕਰ ਚੁੱਕੇ ਆ ਕਿ ਹੁਣ ਨਵੇਂ 9 ਦਿਨ ਵਾਲੇ ਨੂੰ ਇੱਕ ਵਾਰੀ ਮੌਕਾ ਦੇ ਕੇ ਦੇਖੀਏ। ਮੇਰੇ ਨਾਲ ਇਹਨਾਂ ਨੇ ਜਦੋਂ ਧੱਕਾ ਕੀਤਾ ਨਾ, ਇਹਨਾਂ ਦੇ ਨਾਲ ਹੀ ਸਾਥੀ ਸੀਗਾ ਮੈਂ। ਇਹਨਾਂ ਨੇ ਜਦੋਂ ਮੇਰੀ ਵਾਈਫ, ਮੇਰੇ ਬੱਚੇ, ਜਿਹੜਾ ਬੰਦਾ ਇਹਨਾਂ ਦੇ ਨਾਲ ਰਹੂਗਾ ਨਾ, ਉਹਨੂੰ ਇਹਨਾਂ ਨੇ ਪਿੱਛੇ ਕਰ ਦੇਣਾ। ਇਹ ਸਾਨੂੰ ਜਵਾਬ ਦਿੱਤਾ ਕਿ ਇਹ ਲੋਕ ਗੰਦ 'ਚ ਰਹਿਣਾ ਸਿੱਖੇ ਹੋਏ ਆ। ਸਿਰਫ ਇੱਕ ਤਹੱਈਆ ਕੀਤਾ ਸੀ ਕਿ ਇਲੈਕਸ਼ਨ ਲੜਨਾ।
ਇਹ ਤਾਂ ਭੱਲਭੱਦਰ ਸਿੰਘ ਦੁੱਗਲ ਦੇ ਵੱਡੇ ਦਾਅਵੇ ਆ, ਜੋ ਇਹ ਦੱਸ ਰਹੇ ਆ ਵੀ ਮੈਂ ਲੜ ਲਵਾਂ, ਮੇਰਾ ਮੁੰਡਾ ਲੜ ਲਵੇ, ਮੇਰੀ ਨੂੰਹ ਲੜ ਲਵੇ, ਚਲੋ ਛੱਡੋ, ਇਹਨਾਂ ਦੇ ਉਲਟ ਤਾਂ ਮੈਂ ਆਪਣੇ ਪੋਤੇ ਨੂੰ ਖੜਾ ਕਰਦਾ, ਉਹਨੂੰ ਵੀ ਜਿਤਾ ਲੂੰਗਾ। ਪਰ ਹੁਣ ਭਾਈ ਐਡਾ ਗਰੂਰ, ਐਡਾ ਆਪਣੇ ਆਪ ਤੇ ਕੌਨਫੀਡੈਂਸ, ਜਾਂ ਆਪਾਂ ਇੱਕ ਸ਼ਬਦ ਥੋੜਾ ਜਿਹਾ ਹੰਕਾਰ ਕਹਿ ਲਈਏ, ਇਹ ਕਿੱਦਾਂ ਐਡਾ ਪੋਸੀਬਲ ਆ, ਇਹ ਲੋਕੀ ਦੱਸਣਗੇ। ਇੱਕ ਤਾਕਤਵਰ ਬੰਦੇ ਦੇ ਖਿਲਾਫ ਜਦੋਂ ਕੋਈ ਵੀ ਲੜਨ ਲਈ ਨਹੀਂ ਤਿਆਰ ਸੀ, ਸੈਫੀ ਚੱਢਾ, ਮੋਨਿਕਾ ਚੱਢਾ ਮੈਦਾਨ 'ਚ ਨਿੱਤਰ ਗਏ ਆ। ਅੱਜ ਹੁਣ ਅਸੀਂ ਪਹੁੰਚ ਚੁੱਕੇ ਆ ਫਗਵਾੜਾ ਦੇ ਵਾਰਡ ਨੰਬਰ 47, ਜੋ ਕਿ ਇਸ ਵੇਲੇ ਦੀ ਹੌਟ ਸੀਟ ਬਣ ਚੁੱਕਾ ਹੈਗਾ ਆ। ਜਿਹੜੇ ਕਿ ਇੱਥੇ ਭਾਜਪਾ ਦੇ ਉਮੀਦਵਾਰ ਹੈਗੇ ਆ, ਉਹਨਾਂ ਦਾ ਕਾਫੀ ਦੇਰ ਤੋਂ ਕਬਜ਼ਾ ਰਿਹਾ, ਕਾਫੀ ਟਾਈਮ ਤੋਂ ਉਹ ਇੱਥੇ ਰਾਜ ਕਰ ਰਹੇ ਆ ਤੇ ਉਹਨਾਂ ਦਾ ਹੁਣ ਵੀ ਦਾਅਵਾ ਆ, ਕਹਿੰਦੇ ਵੀ ਜਿੱਤਣ ਹੁਣ ਵੀ ਅਸੀਂ ਕਿਸੇ ਨੂੰ ਦੇਣਾ, ਵੀ ਸਾਡਾ ਕਬਜ਼ਾ ਕੋਈ ਤੋੜ ਨਹੀਂ ਸਕਦਾ। ਉਹਨਾਂ ਨੇ ਬੋਰਡਾਂ ਤੇ ਲਿਖ ਕੇ ਲਾਤਾ ਵੀ ਭਾਈ ਨਵਾਂ 9 ਦਿਨ, ਪੁਰਾਣਾ 100 ਦਿਨ। ਉਹ ਕਹਿੰਦੇ ਸਾਨੂੰ ਸਾਡੀ ਰੇਲ ਗੱਡੀ ਨੂੰ ਕੋਈ ਥੰਮ ਨਹੀਂ ਲਾ ਸਕਦਾ। ਤੇ ਇਹ ਗੱਲ ਸੱਚੀ ਵੀ ਸੀ, ਕਿਸੇ ਪਾਰਟੀ ਦੇ ਉਮੀਦਵਾਰ ਨੇ, ਹੋਰ ਕਿਸੇ ਨੇ ਜੁਰਤ ਨਹੀਂ ਕੀਤੀ ਉਹਨਾਂ ਖਿਲਾਫ ਲੜਨ ਦੇ ਲਈ, ਪਰ ਸੈਫੀ ਚੱਢਾ ਤੇ ਉਹਨਾਂ ਦੀ ਵਾਈਫ ਮੋਨਿਕਾ ਚੱਢਾ ਨੇ ਵੀ ਝੰਡਾ ਗੱਡ ਦਿੱਤਾ। ਕਹਿੰਦੇ ਐਤਕੀਂ ਇਲੈਕਸ਼ਨ ਵੀ ਲੜਾਂਗੇ ਤੇ 100 ਦਿਨ ਤੇ 9 ਦਿਨਾਂ ਦਾ ਹਿਸਾਬ ਵੀ ਕਰਾਂਗੇ। ਚੱਢਾ ਸਾਹਿਬ, ਪਹਿਲਾ ਸਵਾਲ ਇਹ, ਉਹਦਾ ਬੜੇ ਸ਼ੋਰ ਆ ਵੀ ਨਵਾਂ 9 ਦਿਨ ਤੇ ਪੁਰਾਣਾ 100 ਦਿਨ, ਕਹਿੰਦੇ ਇਹਨਾਂ ਨੇ ਕਰ ਕੀ ਲੈਣਾ, ਕੀ ਸੋਚ ਕੇ ਇਲੈਕਸ਼ਨ ਲੜ ਰਹੇ ਹੋ?
ਤੱਕੜ ਜੀ, ਦੁਨੀਆ ਆ ਜਿਹੜਾ ਇਹਨਾਂ ਨੇ ਪਾਇਆ ਜੀ, ਸਲੋਗਨ ਪਾਇਆ ਵਾ ਕਿ ਨਵਾਂ 9 ਦਿਨ, ਪੁਰਾਣਾ 100 ਦਿਨ। ਇਹ 100 ਦਿਨ ਤੋਂ ਦੁਨੀਆ ਇੰਨੀ ਕੁ ਅੱਕ ਚੁੱਕੀ ਆ ਨਾ ਕਿ ਪਰਿਵਾਰਵਾਦ ਤੋਂ ਬਹੁਤ ਅੱਕ ਚੁੱਕੀ ਆ। ਲੋਕੀ ਹੁਣ ਤਹੱਈਆ ਕਰ ਚੁੱਕੇ ਆ ਕਿ ਹੁਣ ਨਵੇਂ 9 ਦਿਨ ਵਾਲੇ ਨੂੰ ਇੱਕ ਵਾਰੀ ਮੌਕਾ ਦੇ ਕੇ ਦੇਖੀਏ। ਤੇ ਮੇਰਾ ਵੀ ਪ੍ਰਣ ਇਹੀ ਆ ਕਿ ਇੱਕ ਵਾਰੀ ਮੈਨੂੰ ਮੌਕਾ ਦੇ ਕੇ ਦੇਖੋ ਤੇ 9 ਦਿਨਾਂ ਜੋ ਇਹਨਾਂ ਨੇ 100 ਦਿਨ ਚ ਨਹੀਂ ਕੀਤਾ ਨਾ, ਉਹ ਮੈਂ 9 ਦਿਨਾਂ 'ਚ ਹਿਸਟਰੀ ਬਣਾ ਕੇ ਦਿਖਾਊਂਗਾ। ਇੱਕ ਵਾਰੀ ਮੌਕਾ ਤਾਂ ਦੇਣ ਮੈਨੂੰ ਲੋਕੀ। ਇਹ ਮੈਂ ਪਰਿਵਾਰਵਾਦ 'ਚ ਨਹੀਂ ਪੈਂਦਾ, ਨਾ ਮੈਂ ਸੀਮੈਂਟ ਵੇਚਣਾ, ਨਾ ਮੈਂ ਸਰੀਆ ਵੇਚਣਾ, ਨਾ ਮੈਂ ਲੋਕਾਂ ਦੀਆਂ ਸ਼ਿਕਾਇਤਾਂ ਕਰਨੀਆਂ। ਵਾਰਡ ਦੇ ਵਿੱਚ ਤੁਸੀਂ ਆ ਕਿ ਤੁਹਾਨੂੰ 21 ਤਰੀਕ ਨੂੰ ਸ਼ਾਮ ਨੂੰ ਤੁਹਾਨੂੰ ਆਪਣੇ ਆਪ ਪ੍ਰਮਾਤਮਾ ਨੇ ਰਿਜ਼ਲਟ ਦੇ ਦੇਣਾ ਕਿ ਮੇਰਾ ਰੁਝਾਨ ਲੋਕਾਂ ਨਾਲ, ਮੇਰਾ ਦਿਨਚਰਿਆ, ਮੇਰਾ ਲੋਕਾਂ ਨਾਲ ਪਿਆਰ ਕੀ ਆ, ਮੇਰਾ ਲੋਕਾਂ ਨਾਲ ਵਿਚਰਨ ਕੀ ਆ। ਮੇਰੀ ਧੌਣ 'ਚ ਸਰੀਆ ਨਹੀਂ ਅੜਿਆ ਹੋਇਆ ਕਿ ਚਲ ਗਏ ਜੀ ਸ਼ਿਕਾਇਤ ਕਰਤੀ ਐਂ ਦੀ ਆ, ਕਿਸੇ ਦਾ ਘਰ ਬਣਦਾ ਪਿਆ ਤੇ ਮੈਂ ਸ਼ਿਕਾਇਤ ਕਰਾਂ, ਸੀਮੈਂਟ ਸਰੀਆ ਮੇਰੇ ਤੋਂ ਲਓਗੇ ਤੇ ਤਾਂ ਕੋਈ ਕਮੇਟੀ ਵਾਲਾ ਨਹੀਂ ਆਊਗਾ, ਅਗਰ ਸੀਮੈਂਟ ਸਰੀਆ ਨਹੀਂ ਲਓਗੇ ਤੇ ਕਮੇਟੀ ਵਾਲੇ ਆ ਜਾਣਗੇ। ਮੇਰਾ ਇਹ ਰਵੱਈਆ ਨਹੀਂ, ਮੇਰਾ ਦਿਨਚਰਿਆ। ਤੁਸੀਂ ਮੇਰੇ ਤੋਂ ਬਾਅਦ ਲੋਕਾਂ 'ਚ ਮੇਰਾ ਵਿਚਾਰ ਪੁੱਛਣਾ ਜਾਂ ਮੇਰਾ ਕੀ ਕਹਿੰਦੇ ਹੁੰਦੇ ਆ ਕਿ ਕਰੈਕਟਰ ਪੁੱਛਣਾ ਕਿ ਮੈਂ ਦੁੱਖ ਸੁੱਖ ਤੇ ਖੜਦਾ ਜਾਂ ਨਹੀਂ ਖੜਦਾ।
ਤੁਹਾਨੂੰ ਫਿਕਰ ਨਹੀਂ ਹੁੰਦਾ ਵੀ ਇੱਕ ਪਾਸੇ ਬਾਬਾ ਬੋਹੜ ਕਹਿੰਦੇ ਆ ਭੱਲਭੱਦਰ ਸਿੰਘ ਦੁੱਗਲ ਨੂੰ, ਉਹਨਾਂ ਦੇ ਨੂੰਹ ਦੂਜੇ ਇਲੈਕਸ਼ਨ ਲੜ ਰਹੇ ਨੀਤੂ ਦੁੱਗਲ, ਤੇ ਤੁਸੀਂ ਫਸਟ ਟਾਈਮ ਪਹਾੜਾਂ ਨਾਲ ਮੱਥਾ ਲਾਉਣਾ ਆਉਂਦਾ ਤੁਹਾਨੂੰ?
ਕੋਈ ਚਿੰਤਾ ਨਹੀਂ, ਇਹ ਬਾਬਾ ਬੋਹੜ ਦੀਆਂ ਧੱਜੀਆਂ ਤੁਹਾਨੂੰ ਉੱਡਦੀਆਂ ਦਿਖਾਵਾਂਗੇ। ਇਹ ਬੋਹੜਾਂ ਵਾਲੇ ਹੁਣ ਖਾਲੀ ਹੋ ਗਈਆਂ, ਖੋਖਲੇ ਹੋ ਚੁੱਕੇ ਆ, ਇਹ ਫੋਕੀਆਂ ਫੜਾਂ ਮਾਰਨ ਵਾਲੇ ਆ। ਤੁਹਾਨੂੰ 21 ਤਰੀਕ ਨੂੰ ਮੇਰਾ ਪਿਆਰ ਜਿਹੜਾ ਤੁਰਿਆ ਜਾਂਦਾ ਪਿਆ ਵਾ, ਇਹ ਹਜੂਮ ਅਜੇ ਇਕੱਠਾ ਨਹੀਂ ਹੋਇਆ, ਸਿਰਫ ਇੱਕ ਸਿੰਗਲ ਕਾਲ ਕੀਤੀ ਸੀਗੀ ਤੇ ਆਹ ਪਿਆਰ ਤੁਹਾਡੇ ਆਲੇ ਦੁਆਲੇ ਤੁਸੀਂ ਆਪ ਦੇਖ ਲਈਓ। ਇਹ ਬਾਬਾ ਬੋਹੜ ਦੀਆਂ ਤੁਹਾਨੂੰ 21 ਤਰੀਕ ਨੂੰ ਸ਼ਾਮ ਨੂੰ ਧੱਜੀਆਂ ਉੱਡਦੀਆਂ ਦਿਖਾਵਾਂਗੇ।
ਸੈਫੀ ਚੱਢਾ ਦੇ ਪਰਿਵਾਰ ਕੋ ਕਿਹੜੀ ਗਿੱਦੜ ਸਿੰਗੀ ਆ? ਮੈਂ ਵਾਰਡ ਦੇ ਵਿੱਚ ਚੱਕਰ ਲਗਾਇਆ, ਨਿੱਕੇ ਨਿੱਕੇ ਬੱਚਿਆਂ ਦੇ ਹੱਥ ਵੀ ਸੈਫੀ ਚੱਢਾ ਦੇ ਪੋਸਟਰ ਫੜੇ ਆ। ਉਹ ਕਹਿੰਦੇ ਵੀ ਐਤਕੀਂ ਮੋਨਿਕਾ ਚੱਢਾ ਨੂੰ ਜਿਤਾ ਦੇਣਾ ਆ, 21 ਦਸੰਬਰ ਨੂੰ ਗਲ 'ਚ ਹਾਰ ਵੀ ਪਾ ਦੇਣਾ ਤੇ ਲੋਕਾਂ ਨੂੰ ਲੱਡੂ ਵੀ ਖਿਲਾਣੇ, ਮੂੰਹ ਮਿੱਠਾ ਕਰਾ ਦੇਣਾ। ਕੀ ਚੱਕਰ ਆ ਵੀ ਸਾਰੇ ਲੋਕ ਇੱਕ ਪਾਸੇ ਤੁਹਾਡੇ ਨੂੰ ਕਰੀ ਜਾ ਰਹੇ ਆ?
ਇਹ ਮੇਰਾ ਪਿਆਰ ਆ ਜੀ, ਮੇਰਾ ਕਰੈਕਟਰ ਆ ਜਾਂ ਮੇਰਾ ਪਿਆਰ ਆ। ਦੁਨੀਆ ਮੈਨੂੰ ਆ ਜਿੰਨੇ ਮੇਰੇ ਪਿਆਰ ਵਾਲੇ ਸਾਰੇ ਮੇਰੇ ਤਾਏ ਚਾਚੇ ਜਾਂ ਮੇਰੇ ਦੋਸਤ, ਇਹ ਮੇਰੇ ਸਾਰੇ ਪਰਿਵਾਰਕ ਮੈਂਬਰ ਆ। ਇਹਨਾਂ ਦੇ ਦੁੱਖ ਸੁੱਖ ਦੇ ਵਿੱਚ ਮੈਂ ਹਰ ਵੇਲੇ ਹਾਜ਼ਰ ਹੁੰਦਾ ਵਾਂ। ਮਤਲਬ ਇੱਕ ਕਾਲ, ਸਿੰਗਲ ਕਾਲ, ਹੁੱਬ ਕੇ ਕਹਿੰਦੇ ਆ ਮੈਨੂੰ ਕਿ ਕੋਈ ਕੰਮ ਆ ਯਾਰ, ਸੈਫੀ ਨੂੰ ਸੱਦ ਲਓ। ਦੁੱਖ ਆ ਔਰ ਸੁੱਖ ਆ, ਇਹ ਮੇਰਾ ਸਾਰਾ ਪਿਆਰ ਆ ਔਰ ਮੇਰਾ ਪਰਿਵਾਰ ਆ। ਮੈਂ ਕੋਈ ਪੋਲੀਟੀਕਲ ਬੰਦਾ ਨਹੀਂ, ਨਾ ਮੇਰਾ ਕਰੈਕਟਰ ਪੋਲੀਟੀਕਲ ਆ। ਮੇਰੇ ਨਾਲ ਇਹਨਾਂ ਨੇ ਜਦੋਂ ਧੱਕਾ ਕੀਤਾ ਨਾ, ਇਹਨਾਂ ਦੇ ਨਾਲ ਹੀ ਸਾਥੀ ਸੀਗਾ ਮੈਂ। ਇਹਨਾਂ ਨੇ ਜਦੋਂ ਮੇਰੀ ਵਾਈਫ, ਮੇਰੇ ਬੱਚੇ, ਜਿਹੜਾ ਬੰਦਾ ਇਹਨਾਂ ਦੇ ਨਾਲ ਰਹੂਗਾ ਨਾ, ਉਹਨੂੰ ਇਹਨਾਂ ਨੇ ਪਿੱਛੇ ਕਰ ਦੇਣਾ। 32 ਸਾਲ ਇਹਨਾਂ ਨੇ ਸੰਨ 92 ਤੋਂ ਲੈ ਕੇ ਇੱਕ ਸਿੰਗਲ ਬੰਦਾ ਹਦੀਆਬਾਦ ਦਾ ਖੜਾ ਕਰ ਦਿਓ, ਜਿਹਨੂੰ ਇਹਨਾਂ ਨੇ ਕਿਸੇ ਦਾ ਕੰਮ ਕਰਕੇ ਦਿੱਤਾ ਹੋਵੇ। ਸਿਰਫ ਇਹਨਾਂ ਨੂੰ ਇਹ ਆ ਕਿ ਆਪਣੀ ਰਾਜਨੀਤੀ ਚਮਕਾਣਾ ਜਾਂ ਆਪਣੇ ਫਾਇਦੇ ਲੈਣੇ। ਅੰਨ੍ਹਾ ਵੰਡੇ ਰੇੜੀਆਂ ਮੁੜ ਮੁੜ ਆਪਣਿਆਂ ਨੂੰ, ਆਪਣੇ ਭਰਾ ਤੋਂ ਸ਼ੁਰੂ ਹੋ ਕੇ ਚੱਕਰ ਖਾ ਕੇ ਫਿਰ ਆਪਣੇ ਭਰਾ ਤੇ ਖਤਮ।
ਧੱਕਾ ਵੀ ਹੋਇਆ ਸੈਫੀ ਚੱਢਾ?
ਧੱਕਾ ਮੇਰੀ ਵਾਈਫ ਜਾਂ ਇਹਨਾਂ ਦਾ ਸਪੋਰਟਰ ਸੀਗਾ ਮੈਂ ਜੀ, ਸਿਰਫ ਇੰਨਾ ਕਿਹਾ ਸੀਗਾ ਕਿ ਤੁਸੀਂ ਵਾਰਡ 'ਚ ਕੰਮ ਨਹੀਂ ਕਰ ਰਹੇ, ਲੋਕੀ ਤੁਹਾਨੂੰ ਕਹਿੰਦੇ ਪਏ ਆ, ਸਾਨੂੰ ਉਲਾਂਭਾ ਦਿੰਦੇ, ਕਿਉਂਕਿ ਅਸੀਂ ਕੰਪੇਨਿੰਗ ਕਰਦੇ, ਲੋਕੀ ਸਾਨੂੰ ਉਲਾਂਭਾ ਦਿੰਦੇ। ਇਹਨੇ ਸਾਨੂੰ ਜਵਾਬ ਦਿੱਤਾ ਕਿ ਇਹ ਲੋਕ ਗੰਦ 'ਚ ਰਹਿਣਾ ਸਿੱਖੇ ਹੋਏ ਆ। ਸਿਰਫ ਇੱਕ ਤਹੱਈਆ ਕੀਤਾ ਸੀ ਕਿ ਇਲੈਕਸ਼ਨ ਲੜਨਾ, ਆਪਣੇ ਸਾਰੇ ਸਾਥੀਆਂ ਨੂੰ ਪੁੱਛਿਆ ਸੀ ਕਿ ਤੂੰ ਲੜ, ਅਸੀਂ ਤੇਰੇ ਨਾਲ ਆ, ਤੇਰੇ ਨਾਲ ਮੋਢੇ ਨਾਲ ਮੋਢਾ ਬਣ ਕੇ।
ਨਹੀਂ, ਜਿਹੜੇ ਵੋਟਰ ਆ, ਜਿਨ੍ਹਾਂ ਤੋਂ ਇਹ ਵੋਟਾਂ ਮੰਗ ਰਹੇ ਆ, ਘਰ ਘਰ ਜਾ ਕੇ ਗੋਡੀਂ ਹੱਥ ਵੀ ਹੁਣ ਸਾਰੇ ਉਮੀਦਵਾਰ ਵੈਸੇ ਲਾ ਰਹੇ ਆ, ਇਹ ਉਹਨਾਂ ਨੂੰ ਕੀ ਕਹਿ ਰਹੇ ਵੀ ਗੰਦ 'ਚ ਰਹਿਣਾ ਗਿੱਝੇ ਇਹ?
ਗੰਦ 'ਚ ਰਹਿਣਾ ਗਿੱਝੇ ਹੋਏ ਆ। ਇਹਨਾਂ ਦਾ ਜਵਾਬ ਹਾਂ, ਬਿਲਕੁਲ।
ਤੁਸੀਂ ਕਹਿ ਰਹੇ ਹੋ?
ਇਹਨਾਂ ਨੇ ਕਿਹਾ, ਮੈਨੂੰ ਕਿਹਾ, ਤਾਂ ਮੈਂ ਪ੍ਰਣ ਕੀਤਾ, ਨਹੀਂ ਤਾਂ ਮੈਂ ਪੋਲੀਟੀਕਲ, ਮੇਰੀ ਲਾਈਫ ਜਾਂ ਮੇਰਾ ਪਰਿਵਾਰ ਕੋਈ ਵੀ ਪੋਲੀਟੀਕਲ ਨਾਲ ਟੱਚ ਨਹੀਂ ਹੈਗਾ। ਇਹਨਾਂ ਦਾ ਪਰਿਵਾਰ ਪਿਛੋਕੜ ਲਾ ਲਓ ਜੀ ਪੋਲੀਟੀਕਲ, ਕਿ ਮੈਂ, ਮੇਰੇ ਤੋਂ ਬਾਅਦ ਮੇਰਾ ਪੁੱਤ, ਮੇਰੇ ਤੋਂ ਬਾਅਦ ਮੇਰੀ ਨੂੰਹ, ਮੇਰੇ ਤੋਂ ਬਾਅਦ ਕਹਿੰਦਾ ਸੀ, ਇਹਨਾਂ ਨੇ ਜਵਾਬ ਦਿੱਤਾ ਸੀ ਕਿ ਸੈਫੀ ਲੜੂਗਾ ਤਾਂ ਮੇਰਾ ਪੋਤਾ ਹੀ ਤਕਸ਼ਾ ਹੀ ਬਹੁਤ ਆ ਜੀ। ਇਹਨਾਂ ਦਾ ਸੀ। ਉਹ ਤਕਸ਼ ਦਾ ਜਵਾਬ 21 ਤਰੀਕ ਨੂੰ ਪਬਲਿਕ ਨੇ, ਮੇਰੇ ਪਿਆਰ ਵਾਲੇ, ਮੇਰੇ ਪਰਿਵਾਰਕ ਮੈਂਬਰ ਆਏ, ਉਹ ਜਵਾਬ ਦੇਣਗੇ ਤੁਹਾਨੂੰ। ਇਹ ਇੱਥੋਂ ਲੈ ਕੇ ਤੁਸੀਂ ਇਹਦੇ ਤੋਂ ਬਾਅਦ ਹਦੀਆਬਾਦ ਦੇ ਅੰਦਰ ਜਾਣਾ ਵਾ, ਉਥੋਂ ਲੋਕਾਂ ਨੂੰ ਤੁਸੀਂ ਇੰਟਰਵਿਊ ਲੈਣੀ ਆ। ਕਈ ਬੰਦੇ ਪਿਕਚਰ ਦੇ ਵਿੱਚ ਨਹੀਂ ਆਉਂਦੇ ਜਾਂ ਸਾਹਮਣੇ ਨਹੀਂ ਬੋਲਣਾ ਚਾਹੁੰਦੇ। 21 ਤਰੀਕ ਨੂੰ ਇੰਨਾ ਆਸ਼ਵਾਸਨ ਆ ਕਿ ਮੇਰੇ ਜਿੰਨਾ ਕੁ ਪਰਿਵਾਰਕ ਮੈਂਬਰ ਆ, ਉਹ ਜਵਾਬ ਬਹੁਤ ਧੜੱਲੇ ਨਾਲ ਦਊਗਾ।
ਸੋ ਇਹ ਤਾਂ ਭਲਭੱਦਰ ਸਿੰਘ ਦੁੱਗਲ ਦੇ ਵੱਡੇ ਦਾਅਵੇ ਆ, ਜੋ ਇਹ ਦੱਸ ਰਹੇ ਆ ਵੀ ਮੈਂ ਲੜ ਲਵਾਂ, ਮੇਰਾ ਮੁੰਡਾ ਲੜ ਲਵੇ, ਮੇਰੀ ਨੂੰਹ ਲੜ ਲਵੇ, ਚਲੋ ਛੱਡੋ, ਇਹਨਾਂ ਦੇ ਉਲਟ ਤਾਂ ਮੈਂ ਆਪਣੇ ਪੋਤੇ ਨੂੰ ਖੜਾ ਕਰਦਾ, ਉਹਨੂੰ ਵੀ ਜਿਤਾ ਲਊਂਗਾ। ਪਰ ਹੁਣ ਭਾਈ ਐਡਾ ਗਰੂਰ, ਐਡਾ ਆਪਣੇ ਆਪ ਤੇ ਕੌਨਫੀਡੈਂਸ, ਜਾਂ ਆਪਾਂ ਇੱਕ ਸ਼ਬਦ ਥੋੜਾ ਜਿਹਾ ਹੰਕਾਰ ਕਹਿ ਲਈਏ, ਇਹ ਕਿੱਦਾਂ ਐਡਾ ਪੋਸੀਬਲ ਆ, ਇਹ ਲੋਕੀ ਦੱਸਣਗੇ। ਇੱਕ ਆਰੋਪ ਤੁਸੀਂ ਹੋਰ ਲਾਇਆ, ਇੱਕ ਤੁਸੀਂ ਕਹਿੰਦੇ ਹੋ ਵੀ ਵਾਰਡ ਵਾਸੀਆਂ ਨੂੰ ਇਹ ਕਹਿ ਤਾ ਵੀ ਇਹ ਗੰਦ 'ਚ ਰਹਿਣਾ ਗਿੱਝੇ ਆ, ਦੂਜਾ ਤੁਸੀਂ ਯਾਰ ਸਰੀਏ ਸੀਮੈਂਟ ਦਾ ਕੁਝ, ਇਹ ਕੀ ਚੱਕਰ ਆ?
ਇਹਨਾਂ ਦਾ ਕੰਮ ਆ ਜੀ, ਇਹਨਾਂ ਦੀ ਸੀਮੈਂਟ ਦੀ ਦੁਕਾਨ ਆ ਜੀ। ਇਹਨਾਂ ਕੋਲ ਕੋਈ ਬੰਦਾ, ਇੱਕ ਬੰਦਾ ਸਿੰਪਲ ਸਾਦਗੀ ਵਾਲਾ ਬੰਦਾ ਮਿਹਨਤ ਦੀ ਕਮਾਈ ਕਰਕੇ ਆਪਣੀ ਘਰ ਬਣਾਉਣਾ ਚਾਹੁੰਦਾ। ਇਹਨਾਂ ਨੇ ਕੰਮ ਕੀ ਫੜਿਆ ਵਾ, ਜੋ ਬਣਾਉਂਦਾ ਪਿਆ ਵਾ, ਇਹਨਾਂ ਨੇ ਸਵੇਰੇ 5:30 ਵਜੇ ਦੁਨੀਆ ਸੁੱਤੀ ਹੁੰਦੀ ਆ, ਇਹਨਾਂ ਨੇ ਸਕੂਟਰ ਚੱਕਣਾ, ਗੇੜੇ ਮਾਰਨੇ ਸ਼ੁਰੂ ਕਰ ਦੇਣੇ ਆ ਕਿ ਕਿਹਦਾ ਘਰ ਬਣਦਾ ਪਿਆ। ਘਰ ਬਣਦਾ ਦੇਖ ਕੇ ਕਿਸੇ ਬੰਦੇ ਨੂੰ ਭੇਜ ਦੇਣਾ ਕਿ ਤੁਸੀਂ ਜੀ ਇਹਨਾਂ ਦੀ ਦੁਕਾਨ ਤੋਂ ਜਾ ਕੇ ਸੀਮੈਂਟ ਸਰੀਆ ਲੈ ਲਓ। ਅਗਰ ਉਹਨੇ ਸੀਮੈਂਟ ਸਰੀਆ ਨਹੀਂ ਲਿੱਤਾ, ਉਹਦੀ ਸ਼ਿਕਾਇਤ ਹੋ ਜਾਣੀ ਕਮੇਟੀ ਘਰ। ਕਮੇਟੀ ਘਰ ਵਾਲੇ ਆ ਜਾਣੇ ਆ ਜੀ। ਕਮੇਟੀ ਘਰ ਵਾਲੇ, ਮੈਂ ਹਜੇ ਮੇਰੇ ਕੋਲ ਟਾਈਮ ਨਿਕਲ ਲੈਣ ਦਿਓ, ਵਿਦ ਪ੍ਰੂਫ ਗੱਲ ਕਰੂੰਗਾ ਕਿ ਕਮੇਟੀ ਘਰ ਦੇ ਅਹੁਦੇਦਾਰ ਜਿਹੜੇ ਅਫਸਰ ਬੈਠੇ, ਉਹ ਵੀ ਕਹਿੰਦੇ ਹੁੰਦੇ ਸੀ ਕਿ ਯਾਰ ਉਹਦੇ ਜਾ ਕੇ ਦੁੱਗਲ ਕੋਲ ਸੀਮੈਂਟ ਸਰੀਆ ਲੈ ਲਾ, ਉਹਨੇ ਸਾਡੀ ਜਾਨ ਖਾਧੀ ਇੱਥੇ ਬੈਠ ਕੇ ਆ ਕੇ। ਵਿਦਆਊਟ ਸਰਕਾਰ ਹੋਣ ਦੇ ਬਾਵਜੂਦ ਉੱਥੇ ਜਾ ਕੇ ਚਾਹ ਪੀਣੀ ਅਫਸਰਾਂ ਨਾਲ, ਉਹਨਾਂ ਨੂੰ ਦਬਕੇ ਮਾਰਨੇ, ਉਹਦੇ ਕਰਕੇ ਲੋਕੀ ਡਰ ਜਾਂਦੇ ਕਿ ਯਾਰ ਲੈ ਲਾ ਯਾਰ, ਇਹਦੇ ਕੋਲ ਚਾਰ ਬੋਰੀਆਂ ਲੈ ਲਾ। ਗਰੀਬ ਬੰਦਾ ਕੀ ਸੋਚਦਾ ਕਿ ਮੈਂ ਸੀਮੈਂਟ ਲੈ ਲਵਾਂ ਯਾਰ, ਮੇਰਾ ਘਰ ਬਣ ਜਾਊਗਾ, ਮੇਰਾ ਸਰੀਆ ਲੈ ਲਾ ਯਾਰ। ਸਰੀਆ ਸੀਮੈਂਟ ਵੇਚ ਕੇ ਲੱਖ 1.5 ਲੱਖ ਕਮਾ ਕੇ ਉਹ ਤੋਂ ਬਾਅਦ ਵਧੀਆ ਤਰੀਕੇ ਨਾਲ ਉਹਦੀ ਸ਼ਿਕਾਇਤ ਕਰਨੀ ਆ। ਹਜੇ ਆਪ ਘਰ ਨਿਕਲਿਆ, ਪਿੱਛੇ ਨਿਕਲਿਆ ਜੀ ਆਹ। ਇਹ ਦੁੱਗਲ ਪਰਿਵਾਰ ਦਾ ਵਾ ਜੀ। ਇਹਦਾ ਸੀਮੈਂਟ ਸਰੀਆ ਵੇਚ ਕੇ ਜਦੋਂ ਇਹਦਾ ਐਂਡ ਤੇ ਕੰਮ ਆ ਗਿਆ, ਇਹਦੀ ਸ਼ਿਕਾਇਤ ਕਰ, ਉਹਨੂੰ 1.5 ਲੱਖ ਰੁਪਈਆ ਪੈਨਲਟੀ ਪਵਾ ਕੇ ਉਹਨੂੰ ਬੰਨੇ ਕਰਤਾ। ਫਿਰ ਫੈਸਲਾ ਵੀ ਆਪ ਕਰਾਇਆ, ਫੈਸਲਾ ਕਰਾ ਕੇ ਉਹ ਚੋਂ ਰੁਪਈਏ ਹਿੱਸਾ ਪੱਤੀ ਵਧੀਆ 65-35 ਹੁੰਦੀ ਆ।
ਕੀ ਪ੍ਰੂਫ ਆ ਤੁਹਾਡੇ ਕੋਲ?
ਪ੍ਰੂਫ ਬਹੁਤ ਆ ਮੇਰੇ ਕੋਲ, ਮੈਂ ਹਜੇ ਚਾਹੁੰਦਾ ਨਹੀਂ, ਇਹ ਤੋਂ ਬਾਅਦ ਸਾਹਮਣੇ ਲਿਆਉਂਗਾ ਸਾਰਾ ਕੁਝ।
ਜੇ ਉਹਨਾਂ ਨੇ ਕਹਿਤਾ ਪ੍ਰੂਫ ਦਿਓ ਤਾਂ ਹੈਗੀ ਆ, ਫਾਈਲ ਬਣੀ ਆ।
ਚਿੰਤਾ ਕਿਉਂ ਕਰਦੇ ਪਏ ਆ? ਇਹ ਤੋਂ ਬਾਅਦ ਆਪਾਂ ਇਹ ਤਾਂ ਪਰਤਾਂ ਖੋਲਣੀਆਂ ਹਜੇ, ਇਹ ਪਰਤਾਂ ਹਜੇ ਜੋ ਪ੍ਰਧਾਨਗੀ ਦੇ ਵਿੱਚ ਹੋਇਆ, ਮੈਂ ਇਹਨਾਂ ਦੇ ਨਾਲ ਹੀ ਸੀ। ਜਿੰਨੀਆਂ ਸਟਰੀਟ ਲਾਈਟਾਂ 'ਚ ਘਪਲੇ ਹੋਏ, ਸਭ ਮੈਨੂੰ ਪਤਾ।
ਮੋਨਿਕਾ ਚੱਢਾ ਨੂੰ ਕਿੱਦਾਂ ਰਿਸਪੌਂਸ ਦੇ ਰਹੇ ਲੋਕ? ਹੁਣ ਤੁਸੀਂ ਡੋਰ ਟੂ ਡੋਰ ਜਾ ਰਹੇ ਹੋ, ਬਿੱਲਾਂ ਬੁੱਲਾਂ ਮਾਰ ਰਹੇ ਹੋ, ਵੋਟ ਮੰਗ ਰਹੇ ਹੋ, ਲੋਕਾਂ ਦਾ ਕਿੱਦਾਂ ਦਾ ਸਹਿਯੋਗ ਆ?
ਮੈਂ ਕਿਹਾ ਜੀ, ਲੋਕੀ ਤੁਹਾਨੂੰ ਇੰਨਾ ਕੁ ਪਿਆਰ ਕਰਦੇ ਪਏ ਆ ਨਾ ਕਿ ਉਹਦਾ ਮਿਸਾਲ ਖੜੀ ਕਰੂੰਗਾ। ਮੈਂ ਇਹ ਨਹੀਂ ਕਹਿੰਦਾ, ਹੰਕਾਰ ਕੇ ਨਹੀਂ ਕਹਿੰਦਾ, ਉਸ ਪਰਮਾਤਮਾ ਤੋਂ ਡਰ ਕੇ ਕਹਿੰਦਾ ਵਾਂ। ਲੋਕੀ ਸਿਰਫ ਇਸ ਕਰਕੇ ਆ ਕਿ ਅਸੀਂ ਕਿਸੇ ਨਾਲ ਵਿਗਾੜ ਨਹੀਂ ਪਾਣਾ, ਸਾਹਮਣੇ ਨਾ ਸਾਨੂੰ ਲਿਆ। ਸਾਡੀ ਤੈਨੂੰ ਬੇਨਤੀ ਆ, ਤੂੰ ਸਾਡਾ ਪੁੱਤ ਵੀ ਆ, ਸਾਡਾ ਬੱਚਾ ਵੀ ਆ। ਇਸ ਕਰਕੇ ਤੈਨੂੰ 21 ਤਰੀਕ ਨੂੰ ਸ਼ਾਮੀ ਤੈਨੂੰ ਆਪਣੇ ਆਪ ਪਤਾ ਲੱਗ ਜਾਊ।
ਸੋ ਜਿਹੜੇ ਕਹਿੰਦੇ ਸੀ ਸਾਡਾ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ, ਸਾਡਾ ਤਖਤਾ ਨਹੀਂ ਹਿਲਾ ਸਕਦਾ, ਤਖਤਾ ਪਲਟਣ ਦੀ ਤਿਆਰੀ ਆ?
ਪੂਰੀ ਤਿਆਰੀ ਆ। ਹੰਕਾਰ ਵੱਡਿਆਂ ਵੱਡਿਆਂ ਦਾ ਉਤਰ ਜਾਂਦਾ, ਸਾਡੇ 'ਚ ਹੰਕਾਰ ਨਹੀਂ, ਕਿਉਂਕਿ ਇੱਕ ਸਾਦਗੀ ਜ਼ਿੰਦਗੀ ਜੀਣ ਵਾਲੇ ਆਪਾਂ ਬੰਦੇ ਆ। ਮਿਹਨਤ ਕੀਤੀ ਆ, ਕਿਸੇ ਦੀ ਠੱਗੀ ਠੋਰੀ ਨਹੀਂ ਕੀਤੀ ਕਿਸੇ ਨਾਲ ਵੀ। ਇਹਨਾਂ ਵਾਂਗੂ ਨਹੀਂ ਕਿ ਰੁਪਈਏ ਮਾਰ ਲਓ ਲੋਕਾਂ ਦੇ, ਫਿਰ ਅਹੁਦੇਦਾਰੀਆਂ ਦੇ ਧਮਕੀਆਂ ਦਿਓ। ਇਹ ਕੰਮ ਸਾਡੇ 'ਚ ਨਹੀਂ ਹੈਗਾ।
ਆਖਰ 'ਚ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦਾ ਤੱਗੜ ਜੀ ਆਪਣੇ ਵੱਲੋਂ ਕਿ ਨਵਾਂ 9 ਦਿਨ ਪੁਰਾਣਾ 100 ਦਿਨ ਜਿਹੜੀ ਇਹਨਾਂ ਨੇ ਬਣਾਈ ਹੈ ਨਾ ਸਲੋਗਨ, ਉਹਦਾ ਜਵਾਬ ਤੁਸੀਂ ਦੇਣਾ ਵਾ 21 ਤਰੀਕ ਨੂੰ। ਮੈਨੂੰ ਸਿਰਫ ਇੱਕ ਵਾਰੀ ਮੇਰੀ ਬੇਨਤੀ ਆ ਕਿ ਇੱਕ ਵਾਰੀ ਮੈਨੂੰ ਮੌਕਾ ਦੇ ਕੇ ਦੇਖਿਓ ਆਪਣੇ ਪੁੱਤ ਨੂੰ ਕਿ ਜਿਹੜਾ ਇਹਨਾਂ ਨੇ 100 ਦਿਨ ਚ ਨਹੀਂ ਨਾ ਕੀਤਾ, ਉਹ ਸੈਫੀ 9 ਦਿਨ ਚ ਕਰਕੇ ਦਿਖਾਓ।
ਸੋ ਹੁਣ ਵੇਖਣਾ 21 ਦਸੰਬਰ ਨੂੰ ਆ। ਇੱਕ ਪਾਸੇ ਤਾਂ ਦੂਜੀ ਧਿਰ ਇਹ ਕਹਿ ਰਹੀ ਆ ਵੀ ਅਸੀਂ ਬਹੁਤ ਵੱਡੇ ਲੀਡਰ ਆ, ਸਾਨੂੰ ਹਿਲਾ ਨਹੀਂ ਸਕਦਾ। ਦੂਜੇ ਪਾਸੇ ਇਹ ਧਿਰ ਆ ਨਿਮਰਤਾ ਸਾਊ ਵਾਲੀ, ਜਿਹੜੇ ਕਹਿੰਦੇ ਲੀਡਰ ਲੂਡਰ ਹੋਣਗੇ ਘਰ, ਮੈਂ ਲੀਡਰ ਨਹੀਂ ਹੈਗਾ, ਮੈਂ ਹੈਗਾ ਪੁੱਤ, ਮੈਂ ਆਪਣੇ ਵਾਰਡ ਵਾਸੀਆਂ ਦਾ ਬੇਟਾ ਵੀ ਆ, ਭਰਾ ਵੀ ਆ, ਹਰ ਤਰੀਕੇ ਨਾਲ ਕੰਮ ਕਰਾਂਗਾ। ਇੱਕ ਪਾਸੇ ਉਹ ਕਹਿ ਰਹੇ ਵੀ ਜੋ ਇਹਨਾਂ ਦੇ ਆਰੋਪ ਆ ਵੀ ਲੋਕੀ ਗੰਦ 'ਚ ਰਹਿਣਾ ਗਿੱਜੇ ਆ, ਪਰ ਅੱਜ ਉਹਨਾਂ ਲੋਕਾਂ ਦੇ ਕੋਲ ਆਪਾਂ ਜਾ ਕੇ ਜੀ ਹਜ਼ੂਰੀ ਵੀ ਕਰ ਰਹੇ ਆ। ਹੁਣ ਲੋਕਾਂ ਨੇ ਫੈਸਲਾ ਕਰਨਾ ਭਾਈ, ਇਹ ਲੋਕਾਂ ਦੇ ਕੋਲ ਤਾਕਤ ਆ, ਕਿਹਨੂੰ ਤੁਸੀਂ ਜਿਤਾਉਣਾ ਤੇ ਕਿਹਨੂੰ ਹਰਾਉਣਾ। ਪਰ ਇੱਕ ਤਾਕਤਵਰ ਬੰਦੇ ਦੇ ਖਿਲਾਫ ਜਦੋਂ ਕੋਈ ਵੀ ਲੜਨ ਲਈ ਨਹੀਂ ਤਿਆਰ ਸੀ, ਸੈਫੀ ਚੱਢਾ, ਮੋਨਿਕਾ ਚੱਢਾ ਮੈਦਾਨ 'ਚ ਨਿੱਤਰ ਗਏ ਆ। ਹੁਣ ਦੇਖਾਂਗੇ ਜੀ 21 ਦਸੰਬਰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਤੱਕ ਪਟਾਕੇ ਹੀ ਪੈਣੇ ਆ, ਵੋਟਾਂ ਹੀ ਪੈਣੀਆਂ। ਉਹਦਾ ਰਿਜ਼ਲਟ ਕੀ ਆਉਂਦਾ ਇਹ ਲੋਕਾਂ ਦੇ ਹੱਥ 'ਚ ਆ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ। ਬਾਕੀ ਇਹਨਾਂ ਨੇ ਆਰੋਪ ਲਗਾਤੇ ਆ ਦੂਜੀ ਧਿਰ, ਜਿਵੇਂ ਹੁਣ ਨੀਤੂ ਦੁੱਗਲ ਇਲੈਕਸ਼ਨ ਲੜ ਰਹੇ ਆ, ਭਲਭੱਦਰ ਸਿੰਘ ਦੁੱਗਲ ਦਾ ਪਰਿਵਾਰ ਇਲੈਕਸ਼ਨ ਲੜ ਰਿਹਾ, ਉਹ ਆਪਣੀ ਕੋਈ ਗੱਲ ਰੱਖਣੀ ਚਾਹੁੰਦਾ, ਕੋਈ ਜਵਾਬ ਦੇਣਾ ਚਾਹੁੰਦਾ ਤੇ ਉਹਨਾਂ ਦਾ Saanjh Tv ਤੇ welcome ਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲ ਕਰਨ ਦੀ, ਗੱਲ ਸਾਰੀ ਕਲੀਅਰ ਕਰਾਂਗੇ, ਪਰਤਾਂ ਖੋਲਾਂਗੇ ਸਾਰੀਆਂ, ਕੌਣ ਸੱਚਾ ਕੌਣ ਝੂਠਾ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।